Serbia ਬੰਦੇ ਡਿਪੋਰਟ ਕਰ ਰਿਹਾ, ਐਂਟਰੀ ਨਹੀਂ ਦੇ ਰਿਹਾ ਹੁਣ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਹੈ ਤੁਹਾਡਾ ਨਿਊ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਦੇ ਆਂ ਵੀ ਜਿਹੜੇ ਵੀਰ ਹੁਣ Cyprus ਤੋਂ ਕੋਈ ਸਪੇਨ ਆ ਰਿਹਾ, ਕੋਈ ਪੁਰਤਗਾਲ ਆ ਰਿਹਾ, ਕੋਈ ਇਟਲੀ ਆ ਰਿਹਾ, ਹਨਾ, ਤਾਂ ਕਈ ਹੁਣ ਵੱਖੋ ਵੱਖਰੇ ਤਰੀਕਿਆਂ ਨਾਲ ਆ ਰਹੇ ਨੇ। ਕੋਈ ਹਨਾ ਟੂਰਿਸਟ ਵੀਜ਼ੇ ਤੇ ਆ ਰਹੇ ਆ, ਕੋਈ ਡੌਂਕੀ ਲਾ ਰਿਹਾ, ਕੋਈ ਹਨਾ ਬਾਈ ਏਅਰ ਆ ਰਿਹਾ। ਤਾਂ ਜਿਹੜੇ ਡੌਂਕੀ ਲਾ ਰਹੇ ਆ ਮੋਸਟਲੀ ਜਾਂ ਕੋਈ ਕਿਵੇਂ ਵੀ ਆ ਰਿਹਾ ਚਲੋ ਹਨਾ, ਤਾਂ ਮੈਂ ਦੇਖਿਆ ਵੀ ਉਹ ਨਾ ਕਈ ਹੁਣ ਬਾਏ ਜਿੱਦਾਂ Serbia ਆਉਂਦੇ ਆ ਪਹਿਲਾਂ ਹਨਾ, Serbia ਤੋਂ ਫਿਰ ਅੱਗੇ ਮੂਵ ਹੁੰਦੇ ਆ। ਤਾਂ ਮੇਰੇ ਕੋਲੇ ਇੱਕ ਦੋ ਜਣਿਆਂ ਦੇ ਫੋਨ ਵੀ ਆਇਆ। ਇੱਕ ਮੇਰੇ ਏਰੀਆ ਦਾ ਬੰਦਾ ਜਿਹੜਾ ਪਹਿਲਾਂ Serbia ਗਿਆ ਸੀ, ਉਹਨੂੰ ਉੱਥੋਂ ਡਿਪੋਰਟ ਕਰਤਾ। ਤਾਂ ਕੀ ਹੁੰਦਾ, ਉਹ ਇੰਡੀਆ ਪਹੁੰਚ ਗਿਆ ਹੁਣ। ਤਾਂ ਇੰਡੀਆ ਉਹ ਹੁਣ ਉੱਥੋਂ ਉਹਨੇ ਅੱਗੇ ਹੋਰ ਹਿਸਾਬ ਨਾਲ ਕਿਸੇ ਪਾਸੇ ਨਿਕਲਣਾ, ਉਹਨੇ ਵੀ ਸਪੇਨ ਵੱਲ ਆਉਣਾ ਸੀ, ਇੱਧਰ ਪੁਰਤਗਾਲ ਸਾਈਡ ਆਉਣਾ ਸੀਗਾ। ਤਾਂ ਚੱਕਰ ਇਹ ਪਿਆ ਵੀ ਹੁਣ ਸਖਤਾਈ ਕਰ ਦਿੱਤੀ ਗਈ ਆ Serbia ਦੇ ਵਿੱਚ, ਐਂਟਰੀ ਬੰਦ ਕਰ ਦਿੱਤੀ ਗਈ ਆ। ਤੇ ਉਹ ਚੀਜ਼ ਦਾ ਹੁਣ ਖਾਸ ਧਿਆਨ ਰੱਖਿਓ ਜਿਹੜੇ ਹੁਣ ਅੱਜ ਦੇ ਟਾਈਮ ਦੇ ਵਿੱਚ Cyprus ਤੋਂ ਅੱਗੇ ਮੂਵ ਹੋਣਾ ਚਾਹੁੰਦੇ ਆ, ਤੇ ਉਹ ਇਨਫੋਰਮੇਸ਼ਨ ਪੂਰੀ ਲੈ ਕੇ ਆਇਓ ਆਪਦੀ, ਪਹਿਲਾਂ ਦੇਖ ਕੇ ਆਇਓ ਵੀ ਸਖਤਾਈ ਉੱਦਾਂ ਹੀ ਆ ਕਿ ਕਿਵੇਂ ਆ ਹੁਣ। ਤਾਂ ਉਹਨਾਂ ਟਾਈਮ ਵੇਟ ਕਰ ਲਿਓ ਜਿੰਨਾ ਟਾਈਮ ਸਖਤਾਈ ਚੱਲ ਰਹੀ ਆ, ਉਹ ਤੋਂ ਬਾਅਦ ਚੋਂ ਅੱਗੇ ਮੂਵ ਹੋ ਜਿਓ। ਕਿਉਂਕਿ ਹੁਣ ਜਿਹੜੇ ਹੁਣ Cyprus ਦੇ ਵਿੱਚ ਰਹਿੰਦੇ ਆ, ਜਿਵੇਂ ਹੁਣ ਮੈਂ ਵੀ 2 ਸਾਲ ਲਾ ਕੇ ਆਇਆ, ਆਪਾਂ ਨੂੰ ਪਤਾ ਵੀ ਇੱਥੋਂ ਦੇ ਜਿਹੜੇ ਮਾਲਕ ਨੇ ਉਹ ਜਾਂ ਤਾਂ ਤੁਹਾਨੂੰ ਦੇਣਗੇ ਰਿਲੀਜ਼ ਜਦੋਂ ਤੁਸੀਂ ਅੱਗੇ ਮੂਵ ਹੋਣਾ, ਜਾਂ ਫਿਰ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਅੱਗੇ ਮੂਵ ਹੋਵੋਗੇ। ਤੇ ਹੋਰ ਕੋਈ ਰੀਜ਼ਨ ਨਹੀਂ ਇੱਦਾਂ। ਮੈਨੂੰ ਲੱਗਦਾ 10 ਚੋਂ ਇੱਕ ਬੰਦਾ ਵੀ ਮਸਾਂ ਹੀ ਹੋਣਾ ਓਨਰ ਜਿਹੜਾ ਤੁਹਾਨੂੰ ਕਹੂ ਵੀ ਤੁਸੀਂ ਅੱਗੇ ਮੂਵ ਹੋ ਸਕਦੇ ਹੋ, ਕਿਉਂਕਿ ਉਹ ਨਹੀਂ ਚਾਹੁੰਦੇ ਵੀ ਕੋਈ ਅੱਗੇ ਮੂਵ ਹੋਵੇ। ਕਈ ਇੱਦਾਂ ਦੇ ਵੀ ਨੇ ਮਾਲਕ ਜਿਹੜੇ ਪਿੰਕ ਵੀ ਨਹੀਂ ਦਿੰਦੇ, ਪਿੰਕ ਵੀ ਆਪਣੇ ਕੋਲੇ ਰੱਖ ਲੈਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਜਦੋਂ ਪਿੰਕ ਆ ਗਈ ਤਾਂ ਇਹਨਾਂ ਨੇ ਅੱਗੇ ਮੂਵ ਹੋ ਜਾਣਾ। ਤਾਂ ਉੱਥੇ ਫਿਰ ਕੀ ਹੋ ਜਾਂਦਾ, ਜਦੋਂ ਤੁਸੀਂ ਰਿਲੀਜ਼ ਲੈਂਦੇ ਹੋ ਜਾਂ ਬਿਨਾਂ ਦੱਸੇ ਆਉਣੇ ਹੋ, ਅੱਗੇ ਤੁਹਾਨੂੰ Serbia ਐਂਟਰੀ ਨਹੀਂ ਦਿੱਤੀ, ਤਾਂ Serbia ਨੇ ਤੁਹਾਨੂੰ ਭੇਜਤਾ Cyprus. Cyprus ਉੱਥੇ ਤੁਹਾਡੇ ਕੋਲੇ ਕੋਈ ਨਾ ਤੁਹਾਨੂੰ ਓਨਰ ਨੇ ਐਂਟਰੀ ਦੇਣੀ ਫਿਰ ਬਾਅਦ ਦੇ ਵਿੱਚ, ਤਾਂ ਤੁਹਾਨੂੰ ਭੇਜਣਾ ਉਹਨਾਂ ਨੇ ਇੰਡੀਆ। ਫਿਰ ਕਿਤੇ ਇਹ ਗੱਲ ਨਾ ਹੋਵੇ ਵੀ ਤੁਸੀਂ Cyprus ਜੋਗੇ ਵੀ ਨਾ ਰਹੋ ਤੇ Cyprus ਵੀ ਤੁਹਾਡੇ ਹੱਥੋਂ ਜਾਵੋ, ਜਿਹੜੇ 2 ਰੁਪਈਏ ਕਮਾ ਰਹੇ ਹੋ ਕਿਤੇ ਉਹ ਵੀ ਹਨਾ ਤੁਹਾਡੇ ਵੱਸ ਨਾ ਰਹੇ, ਹੱਥ ਵੱਸ ਨਾ ਰਹੇ। ਤਾਂ ਕਰਕੇ ਜਦੋਂ ਵੀ ਆਉਣਾ ਆਪਦੀ ਇਨਫੋਰਮੇਸ਼ਨ ਪੂਰੀ ਲੈ ਕੇ ਆਇਓ, ਕਿਉਂਕਿ ਮੇਰੇ ਏਰੀਆ ਦਾ ਇੱਕ ਬੰਦਾ ਸੀ, ਉਹਨੇ ਇੱਦਾਂ ਹੀ ਮੂਵ ਕਰਨਾ ਸੀਗਾ Cyprus ਤੋਂ, ਤਾਂ ਉਹ ਇੰਡੀਆ ਬੈਠਾ ਹੁਣ, ਉਹਨੇ ਹੋਰ ਸਿਸਟਮ ਲਾਉਣਾ ਕੋਈ, ਹੁਣ ਦੇਖਣਾ ਕਿੱਦਾਂ ਮੈਂ ਆਵਾਂ, ਤਾਂ ਸ਼ੈਨਗਨ ਦੇ ਵਿੱਚ ਉਹਨੇ ਇੱਦਾਂ ਐਂਟਰੀ ਲੈਣੀ ਆ। ਤਾਂ ਜਿਹੜਾ ਵੀ ਅੱਜ ਦੇ ਟਾਈਮ ਦੇ ਵਿੱਚ ਆ ਰਿਹਾ ਤਾਂ ਹੁਣ ਦੇਖਿਓ, ਕਿਉਂਕਿ Serbia ਨੇ ਕਰ ਦਿੱਤੀ ਹੈ ਸਖਤਾਈ, ਇਹ ਚੀਜ਼ ਦਾ ਖਾਸ ਧਿਆਨ ਰੱਖਿਓ। ਬਾਕੀ ਜੇ ਵੀਡੀਓ ਲੱਗੀ ਚੰਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਨੇ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤਾਂ ਕਿ ਨਵੇਂ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਜਲਦੀ ਮਿਲਦੇ ਹਾਂ ਇੱਕ ਹੋਰ ਵਧੀਆ ਹੀ ਵੀਡੀਓ ਲੈ ਕੇ। So thank you so much, bye, take care.